ਜਿਹੜੀਆਂ ਪੁਰਾਣੀਆਂ ਰਵਾਇਤਾਂ ਨੇ ਨੀਵਾਂ ਦਿਖਾਉਣ ਵਾਲੀਆਂ ਇੱਕ ਦੂਜੇ ਨੂੰ, ਉਹ ਖਤਮ ਕਰਨੀਆਂ ਚਾਹੀਦੀਆਂ ਨੇ। ਭਾਈਚਾਰਕ ਸਾਂਝਾਂ ਸਾਡੇ 'ਚ ਜਿਹੜੀਆਂ ਕਾਇਮ ਰਹਿਣੀਆਂ ਚਾਹੀਦੀਆਂ ਨੇ, ਕਿਉਂਕਿ ਸਦੀਆਂ ਤੋਂ ਲੈ ਕੇ ਇਸ ਧਰਤੀ ਦੇ ਉੱਤੇ ਅਸੀਂ ਇਕੱਠੇ ਰਹਿੰਦੇ ਆ ਰਹੇ ਹਾਂ। ਦੁਸ਼ਮਣ ਬੜਾ ਸ਼ਾਤਰ ਹੈ, ਸਾਨੂੰ ਪਾੜਨ ਦੀ ਕੋਸ਼ਿਸ਼ ਕਰ ਰਿਹਾ, ਪਰ ਅੱਜ ਅਸੀਂ ਇੱਕ ਹੋਣਾ, ਕਿਉਂਕਿ ਆਪਾਂ ਦੇਖਦੇ ਹਾਂ ਸਮੇਂ-ਸਮੇਂ ਤੇ, ਹੁਣ ਆਪਾਂ ਪਿਛਲੇ ਸਮੇਂ ਦੇਖਿਆ ਕਿ ਬਹੁਤ ਪਿੰਡਾਂ ਦੇ ਵਿੱਚ ਪੰਚਾਇਤਾਂ ਦੁਆਰਾ ਇਹ ਮਤੇ ਪਾ ਦਿੱਤੇ ਗਏ ਜਦੋਂ ਝੋਨੇ ਦੀ ਲਵਾਈ ਸ਼ੁਰੂ ਹੋਈ ਕਿ ਜੇ ਭਾਈ ਤੁਸੀਂ ਆਹ ਰੇਟ ਨਹੀਂ ਤੈਅ ਕਰੋਗੇ, ਸਾਡੀ ਗੱਲ ਨਹੀਂ ਮੰਨੋਗੇ, ਤਾਂ ਅਸੀਂ ਤੁਹਾਨੂੰ ਆਪਣੇ ਖੇਤਾਂ ਦੇ ਵਿੱਚ ਨਹੀਂ ਵੜਨ ਦੇਣਾ, ਆਪਣੀਆਂ ਵੱਟਾਂ ਤੇ ਨਹੀਂ ਚੜ੍ਹਨ ਦੇਣਾ। ਸੋ ਇਹ ਗਲਤ ਆ, ਇਹ ਸਾਨੂੰ ਇੱਕ ਹੋਣਾ ਪੈਣਾ। ਅੱਜ ਮੈਂ ਕਹਿੰਦਾ ਹੁੰਦਾ ਕਿ ਜਿਹੜਾ ਆਪਾਂ ਕਹਿੰਦੇ ਨੇ ਮਜ਼੍ਹਬੀ ਸਿੱਖ, ਰਮਦਾਸੀਆ ਸਿੱਖ, ਜੱਟ ਸਿੱਖ ਹੈ ਜੀ, ਮਹਿਰਾ ਸਿੱਖ ਹੈ, ਆਪਾਂ ਕਾਲਮ ਭਰਦੇ ਹਾਂ ਜਦੋਂ ਕੋਈ ਵੀ ਫਾਰਮ ਭਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਲਿਖਦੇ ਹਾਂ। ਮੈਂ ਕਹਿੰਦਾ ਇਹ ਕਾਲਮ ਖਤਮ ਹੋਣਾ ਚਾਹੀਦਾ, ਅਸੀਂ ਸਿਰਫ ਲਿਖਿਆ ਕਰੀਏ ਵੀ ਸਿੱਖ ਆ। ਸੋ ਇਹ ਸਿੱਖ ਆ ਗਿਆ ਤਾਂ ਫਿਰ ਉੱਥੇ ਮਜ਼੍ਹਬੀ, ਰਮਦਾਸੀਆ, ਜੱਟ ਤੇ ਮਹਿਰਾ ਕਿੱਥੇ ਰਹਿ ਗਿਆ? ਸੋ ਬਹੁਤ ਵਧੀਆ ਇਹ ਰਵਾਇਤ ਹੈ, ਪਿਰਤ ਹੈ। ਇੱਕ ਗੱਲ ਮੈਂ ਹੋਰ ਕਹਿ ਕੇ ਜਾਊਂਗਾ ਅੱਜ ਕਿ ਇੱਕ ਗੱਲ ਯਾਦ ਰੱਖਿਓ, ਜਿਹੜੀ ਮਨੂਵਾਦੀ ਸਿਮਰਤੀ ਹੈ ਨਾ, ਸਾਡੇ ਸਮਝ ਨਹੀਂ ਪੈ ਰਹੀ। ਮੈਨੂੰ ਮੇਰੇ ਕੱਲ੍ਹ ਪਿੰਡ ਦੇ ਮੁੰਡੇ ਕਹਿੰਦੇ ਕਹਿੰਦੇ ਬਾਈ ਸਾਡੇ ਖਾਤੇ 'ਚ ਦੋ ਦੋ ਹਜ਼ਾਰ ਰੁਪਈਆ ਆ ਗਿਆ। ਮੈਂ ਯਾਰ ਕਿਹੜੇ ਪੈਸੇ ਆ ਗਏ? ਕਹਿੰਦੇ ਸਾਡੇ ਜਿਹੜਾ ਆਪਣਾ ਮੋਦੀ ਵਾਲੇ ਪੈਸੇ ਆਏ ਆ ਦੋ ਦੋ ਹਜ਼ਾਰ ਰੁਪਈਆ। ਮੈਂ ਕਿਹਾ ਸਾਨੂੰ ਲਾਚਾਰ ਹੀ ਬਣਾਉਣਾ, ਕਦੇ ਦੋ ਹਜ਼ਾਰ ਰੁਪਈਆ ਸਾਡੇ ਖਾਤੇ 'ਚ ਪਾਤਾ, ਕਦੇ ਆਟਾ ਦਾਲ ਦੇਤੀਆਂ, ਕਦੇ ਪੈਨਸ਼ਨਾਂ ਲਾਤੀਆਂ। ਜਿਹੜੀ ਸਿੱਖਿਆ ਉਹ ਸਾਥੋਂ ਦੂਰ ਕੀਤੀ ਜਾ ਰਹੀ ਹੈ। ਉਹ ਡਾਕਟਰ ਸਾਹਿਬ ਕਿਤੇ ਬਾਬਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਕਿਹਾ ਸੀ, ਕਹਿੰਦਾ ਸਿੱਖਿਆ ਉਹ ਦੁੱਧ ਹੈ ਜਿਹੜਾ ਵੀ ਇਹਨੂੰ ਚੁੰਘ ਲੈਂਦਾ ਉਹ ਸ਼ੇਰ ਵਾਂਗੂ ਦਹਾੜਦਾ। ਤੇ ਉਹ ਸਿੱਖਿਆ ਸਾਥੋਂ ਦੂਰ ਕੀਤੀ ਜਾ ਰਹੀ ਹੈ। ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ ਸੈਂਟਰ ਦੀ ਸਰਕਾਰ, ਉਹਦੇ ਵਿੱਚ ਇਹੀ ਹੈ ਕਿ ਆਮ ਲੋਕਾਂ ਤੋਂ, ਗਰੀਬ ਲੋਕਾਂ ਤੋਂ ਜਿਹੜੀ ਐਜੂਕੇਸ਼ਨ ਹੈ, ਜਿਹੜੀ ਸਿੱਖਿਆ, ਉਹ ਦੂਰ ਹੋ ਜਾਣੀ ਹੈ। ਮੈਂ ਇਸ ਗੱਲ ਤੇ ਹਮੇਸ਼ਾ ਜ਼ੋਰ ਦਿੰਦਾ ਹੁੰਦਾ ਕਿ ਲਾਚਾਰ ਨਾ ਬਣੋ, ਨਿਮਾਣੇ ਨਿਤਾਣੇ ਨਾ ਬਣੋ, ਸਿੱਖਿਆ ਲੈ ਕੇ ਇਹਨਾਂ ਦੇ ਬਰਾਬਰ ਖੜੇ ਹੋਵੋ। ਫੇਰ ਜਾ ਕੇ ਸਮਾਜ ਆ ਜਿਹੜਾ ਸਦੀਆਂ ਤੋਂ ਲੈ ਕੇ ਦੱਬਿਆ ਗਿਆ, ਇਹ ਬਰਾਬਰ ਖੜਾ ਹੋਊਗਾ। ਜੇ ਆਹੀ ਕੁਝ ਫਸੇ ਰਹੇ ਵੀ ਸਾਨੂੰ ਆਟਾ ਦਾਲ ਮਿਲਦੀ।